ਕਿਸਾਨਾਂ ਤੇ ਕਿਸਾਨੀ ਲਈ ਆਹ ਦਿਨ ਬੜੇ ਅਹਿਮ ਨੇ। ਜੇਕਰ ਤੁਹਾਡਾ ਵੀ ਇਹਨਾਂ ਨਾਲ ਸਰੋਕਾਰ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਅਹਿਮ ਹੈ। ਤੁਹਾਨੂੰ ਇਸ ਮੁੱਦੇ ਉੱਤੇ ਫਿਕਰਮੰਦ ਹੋਣਾ ਚਾਹੀਦਾ ਹੈ ਅਤੇ ਕੁਝ ਕਰਨਾ ਵੀ ਪੈਣਾ, ਨਹੀਂ ਤਾਂ ਜੋ ਹਾਲਾਤ ਬਣ ਰਹੇ ਨੇ ਉਸ ਨੂੰ ਦੇਖਦੇ ਹੋਏ ਡਰ ਹੈ ਕਿ ਕਿਸਾਨ ਜਥੇਬੰਦੀਆਂ ਤੇ ਇਹਨਾਂ ਦੇ ਆਗੂ ਆਪਸ ਵਿੱਚ ਹੀ ਪਾਟੋ ਧਾੜ ਦਾ ਸ਼ਿਕਾਰ ਨਾ ਹੋ ਜਾਣ ਅਤੇ ਆਹ ਜੋ ਕਿਸਾਨ ਸੰਘਰਸ਼ ਖੜ੍ਹਾ ਹੋ ਰਿਹਾ ਇਹ ਬਿਨਾਂ ਕਿਸੇ ਨਤੀਜੇ ਉੱਤੇ ਪਹੁੰਚਿਆਂ ਹੀ ਦਮ ਨਾ ਤੋੜ ਜਾਵੇ। ਮਰਨ ਵਰਤ ਉੱਤੇ ਬੈਠੇ ਅਤੇ ਸਿਹਤ ਕਾਫੀ ਵਿਗੜ ਜਾਣ ਦੇ ਬਾਵਜੂਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ ਸਟੇਜ ਉੱਤੇ ਸਾਹਮਣੇ ਆਏ। ਸਾਰਿਆਂ ਦੇ ਸਾਹਮਣੇ ਆ ਕੇ ਉਹਨਾਂ ਕੁਝ ਦੇਰ ਲਈ ਸੰਬੋਧਨ ਕੀਤਾ। ਸੰਬੋਧਨ ਕਾਹਦਾ ਕੀਤਾ? ਅਸਲ ਵਿੱਚ ਉਹਨਾਂ ਤਾਂ ਮਾਫੀ ਹੀ ਮੰਗੀ। ਇਹ ਮਾਫੀ ਕਿਉਂ ਮੰਗਣੀ ਪਈ ਅਤੇ ਕਿਹਦੇ ਤੋਂ ਮੰਗੀ, ਇਹ ਵੀਡੀਓ ਵਿੱਚ ਦਿਖਾਵਾਂਗੇ। ਇੱਕ ਹੋਰ ਮਾਫੀ ਵੀ ਅੱਜ ਮੰਗੀ ਗਈ, ਪਰ ਇਹ ਮਿਲੀ ਨਹੀਂ। ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲਣ ਉੱਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਤਲਬ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਚੇਅਰਪਰਸਨ ਰਾਜ ਲਾਲੀ ਗਿੱਲ ਸਾਹਮਣੇ ਪੇਸ਼ ਹੋਏ। ਉਹਨਾਂ ਆਪਣਾ ਮਾਫੀਨਾਮਾ ਪੇਸ਼ ਕੀਤਾ, ਪਰ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਮਾਫੀ ਨਹੀਂ ਦਿੱਤੀ। ਮਹਿਲਾ ਕਮਿਸ਼ਨ ਹੁਣ ਬੀਬੀ ਜਗੀਰ ਕੌਰ ਤੱਕ ਪਹੁੰਚ ਕਰੇਗਾ ਅਤੇ ਉਸ ਮਗਰੋਂ ਹੀ ਪਰਚਾ ਦਰਜ ਕਰਵਾਉਣ ਸਮੇਤ ਹੋਰ ਕਾਰਵਾਈ ਦੇ ਬਦਲ ਨੂੰ ਅਮਲ ਵਿੱਚ ਲਿਆਉਣ ਉੱਤੇ ਵਿਚਾਰ ਕਰੇਗਾ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਤਾਂ ਇਸ ਬਾਰੇ ਮੀਡੀਆ ਨੂੰ ਜਾਣਕਾਰੀ ਦਿੱਤੀ, ਪਰ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਧਾਮੀ ਮੀਡੀਆ ਤੋਂ ਬਚ ਕੇ ਬਿਨਾਂ ਗੱਲਬਾਤ ਤੋਂ ਨਿਕਲ ਗਏ। ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮਰਨ ਵਰਤ ਉੱਤੇ ਬੈਠੇ ਡੱਲੇਵਾਲ ਦੀ ਸਾਰ ਲੈਣ ਲਈ ਅੱਜ ਪਹੁੰਚੇ। ਉਹਨਾਂ ਪਾਰਲੀਮੈਂਟ ਵਿੱਚ ਇਹ ਮੁੱਦਾ ਚੁੱਕਣ ਦੀ ਗੱਲ ਕੀਤੀ। ਉਧਰ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕਿਸੇ ਮੁੱਦੇ ਉੱਤੇ ਬੋਲਣ ਲਈ ਮਿਲੇ ਥੋੜ੍ਹੇ ਜਿਹੇ ਸਮੇਂ ਅੰਦਰ ਹੀ ਪਾਰਲੀਮੈਂਟ ਅੰਦਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਉੱਤੇ ਬੈਠੇ ਹੋਣ ਦੀ ਗੂੰਜ ਪਾ ਦਿੱਤੀ। shambu ਮੋਰਚੇ ਉੱਤੇ ਡਟੇ ਸਰਵਨ ਸਿੰਘ ਪੰਧੇਰ ਵੀ ਡੱਲੇਵਾਲ ਨੂੰ ਮਿਲੇ। ਉਹਨਾਂ ਕੁਝ ਗੱਲਾਂ ਮੀਡੀਆ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ। ਕਈ ਮੀਡੀਆ ਅਦਾਰਿਆਂ, ਨਿਊਜ਼ ਚੈਨਲਾਂ ਅਤੇ ਅਖਬਾਰਾਂ ਦਾ ਨਾਂ ਲੈ ਕੇ ਉਹਨਾਂ ਤਵਾ ਲਾਇਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਸੰਯੁਕਤ kisan morcha ਦੀ ਹੋਈ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਦੀ ਜਾਣਕਾਰੀ ਅੱਜ ਸਾਂਝੀ ਕੀਤੀ। ਪਰ ਇਸ ਸਭ ਤੋਂ ਪਹਿਲਾਂ ਤੱਤੇ ਹੋਏ ਫਿਰਦੇ ਰੁਲਦੂ ਸਿੰਘ ਮਾਨਸਾ ਨੂੰ ਇੱਕ ਵਾਰ ਸੁਣ ਲਓ। ਖੁੰਡੇ ਵਾਲੇ ਬਾਪੂ ਨੇ ਜੋ ਗੱਲਾਂ ਕਹੀਆਂ, ਇਹਨਾਂ ਨੂੰ ਕਈ ਕਿਸਾਨ ਸੰਘਰਸ਼ ਨੂੰ ਢਾਹ ਲਾਉਣ ਵਾਲੀਆਂ ਦੱਸ ਰਹੇ ਨੇ ਅਤੇ ਕਈ ਕਹਿ ਰਹੇ ਨੇ ਕਿ ਰੁਲਦੂ ਸਿੰਘ ਮਾਨਸਾ ਨੇ ਸੱਚ ਬੋਲਿਆ। ਫੈਸਲਾ ਤੁਸੀਂ ਆਪੇ ਲਓ।
ਇਹ ਮਤਲਬ ਸਾਡੀ ਚੌਵੀ ਤਰੀਕ ਦੀ ਮੀਟਿੰਗ ਹੈ, ਉਹ 'ਚ ਕੋਈ ਵੀ ਫੈਸਲਾ ਹੁੰਦਾ ਹੈਗਾ, ਜਾਣਾ ਨਾ ਜਾਣਾ, ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ, ਪਰ ਮੇਰੀ ਰਾਏ ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ।
ਕੀ ਲੱਗਦਾ ਹੈ ਪ੍ਰਧਾਨ ਜੀ, ਜੇ ਡੱਲੇਵਾਲ ਨੂੰ ਉਸ ਤੋਂ ਪਹਿਲਾਂ ਕੁਝ ਹੋ ਜਾਂਦਾ ਹੈ, ਫਿਰ ਕਿਸਾਨ ਜਿਹੜੇ ਸੰਗਠਨ ਨੇ, ਜਥੇਬੰਦੀਆਂ ਨੇ, ਉਹਨਾਂ ਤੇ ਗੱਲ ਆਊਗੀ ਵੀ ਤੁਸੀਂ ਡੱਲੇਵਾਲ ਨਾਲ ਕਿਉਂ ਨਹੀਂ ਰਲੇ?
ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਭੁੱਖ ਹੜਤਾਲ ਰੱਖ ਕੇ ਆਪਣੀਆਂ ਜਾਨਾਂ ਫੇਰੂ ਮਾਨ ਨੇ ਜਾਨ ਦਿੱਤੀ ਹੈ। ਇੱਕ ਨੇ ਟੈਂਕੀ ਤੋਂ ਛਾਲ ਮਾਰੀ ਸੀ, ਇੱਕ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਲੰਮਾ ਸਮਾਂ ਉਹਨੇ ਸਮਾਂ ਮਰਨ ਵਰਤ ਤੇ ਬੈਠਾ ਹੋ ਗਿਆ। ਲੋਕਾਂ 'ਚ ਥੋੜ੍ਹਾ ਚਿਰ ਚਰਚਾ ਚੱਲਦੀ ਹੁੰਦੀ ਹੈ ਲੋਕਾਂ ਨੇ, ਅਸੀਂ ਇਹਦੇ ਕਾਹਦੇ ਦੋਸ਼ੀ ਹਾਂ? ਜੇ ਤਾਂ ਅਸੀਂ ਡੱਲੇਵਾਲ ਨੂੰ ਬਹਾ ਕੇ ਆਏ ਹੋਈਏ ਤੇ ਫਿਰ ਅਸੀਂ ਭੱਜੀਏ, ਫਿਰ ਤਾਂ ਅਸੀਂ ਗੋਲੀ ਦੇ ਹੱਕਦਾਰ ਹਾਂ।
ਡੱਲੇਵਾਲ ਆਪਦੇ ਆਪ ਬੈਠਾ, ਉਹ ਜਥੇਬੰਦੀਆਂ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ। ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ, ਜੇ ਤੂੰ ਇਕੱਲਾ ਬਹਿਣਾ ਫਿਰ ਅਸੀਂ ਚੱਲੇ ਆ। ਇਹ ਗੱਲ ਕਹਿ ਦੇਣੀ ਸੀਗੀ ਵੀ ਅਸੀਂ ਨਹੀਂ ਫਿਰ ਇਸ ਗੱਲ ਦੇ ਹੱਕ 'ਚ। ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ, ਉਹ ਜਥੇਬੰਦੀਆਂ ਜ਼ਰੂਰ ਦੋਸ਼ੀ। ਜੇ ਬੈਠਣਾ ਫਿਰ ਇੱਕ ਇੱਕ ਲੀਡਰ ਸਾਰੀਆਂ ਜਥੇਬੰਦੀਆਂ ਦਾ ਬਹਿ ਜੇ ਨਾ, ਡੱਲੇਵਾਲ ਵਿਚਾਰੇ ਨੂੰ ਇਕੱਲੇ ਨੂੰ ਕਿਉਂ ਮਰਵਾਈਏ? ਕੋਈ ਮਤਲਬ ਸਾਡਾ ਲੀਡਰ ਡੱਲੇਵਾਲ ਹਿਰਕ ਥੋੜ੍ਹੇ ਬਣ ਜਾਊਗਾ। ਡੱਲੇ ਲੀਡਰ ਮਸਾਂ ਬਣਦਾ, ਪਹਿਲਾਂ ਜਥੇਬੰਦੀ ਰਲਦਾ, ਫਿਰ ਬਲਾਕ ਦਾ ਆਗੂ ਬਣਦਾ, ਫਿਰ ਜ਼ਿਲ੍ਹੇ ਦਾ ਬਣਦਾ, ਫਿਰ ਪੰਜਾਬ ਦਾ ਬਣਦਾ, ਫਿਰ ਸੈਂਟਰ ਦਾ ਲੀਡਰ ਬਣਦਾ। ਐ ਡੱਲੇ ਵਾਲੇ ਹਿਰਕ ਬਣ ਜਾਣ ਥੋੜ੍ਹੇ ਬਣ ਜਾਣਾਗਾ, ਜਾਂ ਬਲਬੀਰ ਰਾਜਾ ਬਣ ਜਾਣਾ ਥੋੜ੍ਹੇ ਬਣ ਜਾਣਾਗਾ, ਰੁਲਦੂ ਸਿੰਘ ਥੋੜ੍ਹੇ ਬਣ ਜਾਣਾਗਾ। ਚਾਲੀ ਚਾਲੀ ਪੰਤਾਲੀ ਸਾਲ ਆਪਦੇ ਲਾਏ ਨੇ ਜ਼ਿੰਦਗੀ ਦੇ, ਫਿਰ ਲੀਡਰ ਬਣਦਾ। ਮੈਂ ਭੁੱਖ ਹੜਤਾਲ ਦੇ ਹੱਕ 'ਚ ਨਹੀਂ। ਡੱਲੇਵਾਲ ਹੁਣ ਵੀ ਮੋਰਚੇ ਨੂੰ ਵਾਪਸ ਲਵੇ, ਸਾਰੀਆਂ ਜਥੇਬੰਦੀਆਂ ਮੀਟਿੰਗ ਸੱਦੇ, ਮਤਲਬ ਫਿਰ ਰਲ ਕੇ ਲੜਾਂਗੇ, ਕਿਹੜੇ ਤਰੀਕੇ ਨਾਲ ਲੜਨਾ।
ਪ੍ਰਧਾਨ ਜੀ, ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ, ਹੁਣ ਸੰਯੁਕਤ ਕਿਸਾਨ ਮੋਰਚੇ ਦੀ ਉਹਨਾਂ ਨੂੰ ਕਿਉਂ ਲੋੜ ਪੈ ਗਈ, ਕੀ ਅੰਦੋਲਨ ਫਸ ਗਿਆ?
ਮੇਰਾ ਖਿਆਲ ਹੈ ਵੀ ਈਗੋ ਵਾਲੀ ਗੱਲ ਆ, ਇਸ ਇਕੱਲੇ ਜਿੱਤ ਲਿਆਵਾਂਗੇ। ਅੱਗੇ ਪੰਧੇਰ ਤਾਂ ਪਹਿਲਾਂ ਵੀ ਸਾਡੇ ਨਾਲ ਰਹੀ ਨਹੀਂਗਾ, ਹੁਣ ਤਾਂ ਜਦੋਂ ਦਾ ਲੜਨ ਲੱਗਿਆ ਅੱਡੀ ਲੜਦਾ, ਕਦੇ ਸਾਡੀਆਂ ਜਥੇਬੰਦੀਆਂ 'ਚ ਨਹੀਂ ਆਇਆ। ਚੱਲ ਡੱਲੇਵਾਲ ਤਾਂ ਅਸੀਂ ਰੱਖ ਕੇ ਲੜਿਆ। ਡੱਲੇਵਾਲ ਨੇ ਫਿਰ ਮਤਲਬ ਭਾਗ ਪਾੜ ਲਈ ਸਾਡੇ ਨਾਲ। ਦਰਬਾਰ ਸਾਹਿਬ ਜਾਣਾ ਸੀ, ਇਕੱਲਾ ਗਿਆ। ਜਦੋਂ ਅਸੀਂ ਮੋਰਚੇ ਸ਼ਾਮਲ ਹੋਏ, ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬਹਿੰਦਾ। ਡੱਲਿਆ ਅੱਡ ਉਹਦਾ ਗੈਰ ਰਾਜਨੀਤਿਕ ਉਹਨੇ ਮੋਰਚਾ ਬਣਾਇਆ। ਇਹ ਫੁੱਟ ਪਾਉਣ ਦਾ ਜ਼ਿੰਮੇਦਾਰ ਡੱਲੇਵਾਲ ਹੈ, ਪੰਧੇਰ ਫੁੱਟ ਪਾਉਣ ਦਾ ਜ਼ਿੰਮੇਦਾਰ ਨਹੀਂ। ਉਹ ਤਾਂ ਪਹਿਲਾਂ ਹੀ ਅੱਡ ਆਪਦਾ ਇੱਕ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ, ਫੁੱਟ ਪਾਉਣ ਦੀ ਵੱਡੀ ਜ਼ਿੰਮੇਵਾਰੀ ਡੱਲੇਵਾਲ ਦੀ ਹੈ।
ਅੱਜ ਇੱਕ ਪਾਸੇ ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਵਿੱਚ tractor march ਕੱਢਿਆ ਗਿਆ। haryana ਦੇ ਵੱਖ-ਵੱਖ ਸ਼ਹਿਰਾਂ ਵਿੱਚ tractor march ਦੌਰਾਨ ਵੱਡੀ ਗਿਣਤੀ ਟਰੈਕਟਰਾਂ ਦੀ ਸ਼ਮੂਲੀਅਤ ਨੇ ਦਰਸਾ ਦਿੱਤਾ ਕਿ ਐਮਐਸਪੀ ਦਾ ਮਸਲਾ ਇਕੱਲੇ ਪੰਜਾਬ ਦਾ ਨਹੀਂ। ਕੁਝ ਹਫ਼ਤਿਆਂ ਤੋਂ ਇਹੋ ਦਰਸਾਉਣ ਦੀ ਕੋਸ਼ਿਸ਼ ਹੋ ਰਹੀ ਸੀ। ਅੰਬਾਲਾ, ਸਿਰਸਾ, ਹਿਸਾਰ ਸਮੇਤ ਦਰਜਨਾਂ ਥਾਵਾਂ ਉੱਤੇ ਟਰੈਕਟਰਾਂ ਦੀਆਂ ਕਤਾਰਾਂ ਨੇ ਸਰਕਾਰ ਨੂੰ ਸੁਨੇਹਾ ਦਿੱਤਾ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਸਾਰਿਆਂ ਸੂਬਿਆਂ ਦੇ ਕਿਸਾਨਾਂ ਨੂੰ ਚਾਹੀਦੀ ਹੈ। ਇਹ ਮਸਲਾ ਇਕੱਲੇ ਪੰਜਾਬ ਦਾ ਨਹੀਂ, ਸਾਰੇ ਰਾਜਾਂ ਦੇ ਕਿਸਾਨਾਂ ਦਾ ਏ। ਦੇਖੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਸਾਨ ਆਗੂ ਡੱਲੇਵਾਲ ਨਾਲ ਮੁਲਾਕਾਤ ਸਮੇਂ ਕੀ ਗੱਲਬਾਤ ਕੀਤੀ ਅਤੇ ਪਾਰਲੀਮੈਂਟ ਵਿੱਚ ਹਰਸਿਮਰਤ ਕੌਰ ਬਾਦਲ ਨੇ ਕਿਵੇਂ ਡੱਲੇਵਾਲ ਦਾ ਮੁੱਦਾ ਚੁੱਕਿਆ।
ਇਹਦੇ ਤੇ ਵਿਚਾਰ ਕਰਨ ਬਾਰੇ ਤਾਂ ਆਪਾਂ ਨਾ ਸੋਚੀਏ ਹੀ। ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ, ਉਹਦੇ ਤੇ ਜ਼ੋਰ ਦਿੱਤਾ ਜਾਏ। ਸ਼ਾਇਦ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਆਵੇ। ਉਹ ਜਿਹੜੀ ਮੌਤ ਹੈ, ਮੌਤ ਤਾਂ ਤੈਅ ਹੈ। ਨਾ ਇਹਨੂੰ ਕੋਈ ਆਦਮੀ ਪਲ ਇੱਧਰ ਕਰ ਸਕਦਾ, ਨਾ ਇਹਨੂੰ ਕੋਈ ਪਲ ਇੱਧਰ ਕਰ ਸਕਦਾ।
ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ, ਪਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ। ਜ਼ੀਰੋ ਆਰ ਦੇ ਵਿੱਚ ਡਰਾਅ ਨਿਕਲਦਾ ਹੈ, ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ੍ਹ ਨੂੰ ਅਸੀਂ ਇਸ ਬਾਰੇ ਅ, ਸਾਰੇ ਜਣੇ ਵਿਚਾਰ ਕਰਕੇ।
श्रीमती हरसिमरत कौर जी।
ਮੈਡਮ, ਮੈਂ ਆਗੂ ਜਗਜੀਤ ਡੱਲੇਵਾਲ ਦਾ ਇਸ਼ੂ ਰੇਜ਼ ਕਰਨਾ ਚਾਹੁੰਦੀ, ਜਿਹੜੇ ਪਿਛਲੇ ਇੱਕੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਬਾਰਡਰ 'ਚ ਕਿਸਾਨਾਂ ਦੀ ਮੰਗਾਂ ਮੰਗਵਾਉਣ ਵਾਸਤੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਇਨ੍ਹੀਂ ਇੱਕੀ ਦਿਨਾਂ ਵਿੱਚ ਕਿਸੇ ਸਰਕਾਰ ਨੇ ਉਹਨਾਂ ਤਾਈਂ ਜਾ ਕੇ ਪਹੁੰਚ ਨਹੀਂ ਕੀਤੀ। ਅੱਜ ਉਹਨਾਂ ਦਾ ਜੀਵਨ ਦੀ ਅੰਤ ਦਾ ਸਮਾਂ ਆਂਦੇ, ਇੰਨਾ ਸੀਰੀਅਸ ਇਸ਼ੂ ਹੈਗਾ। ਸੁਪਰੀਮ ਕੋਰਟ ਦੇ ਆਰਡਰ ਦੇ ਰਾਹੀਂ ਹੀ ਕੇਂਦਰ ਸਰਕਾਰ ਨੇ ਇੱਕ ਛੋਟਾ ਅਫਸਰ ਭੇਜਿਆ, ਉਹ ਵੀ ਗੱਲਬਾਤ ਕਰਨ ਵਾਸਤੇ।
नहीं नहीं सदस्य, विषय विषय जो आपने दिया है उस विषय पर बोलिए।
जी मैडम, यही इशू दिया था मैंने। ये सबसे ज़रूरी इशू है ਕਿ ਚਾਰ ਸਾਲ ਪਹਿਲੇ ਕਿਸਾਨਾਂ ਨੂੰ ਕਿਹਾ ਗਿਆ ਸੀ ਤੁਹਾਡੀ ਮੰਗਾਂ ਮਨਾਈਆਂ ਜਾਣਗੀਆਂ ਜਦ ਕਾਲੇ ਕਾਨੂੰਨ ਵਾਪਸ ਕੀਤੇ ਗਏ, ਪ੍ਰਧਾਨ ਮੰਤਰੀ ਜੀ ਨੇ ਕਿਹਾ। ਲੇਕਿਨ ਚਾਰ ਸਾਲ ਬਾਅਦ ਅੱਜ ਤਾਈਂ ਉਹ ਮੰਗਾਂ ਨਹੀਂ ਮਨਾਈਆਂ ਗਈਆਂ ਨੇ।
आपने जो विषय दिया था आप उस पर बोलिए प्लीज।
ਜੇ ਕਿਸਾਨ ਆ ਕੇ ਇੱਥੇ ਦੱਸਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਆਇਆ ਨਹੀਂ ਆਣਾ ਨਹੀਂ ਦਿੱਤਾ ਜਾ ਰਿਹਾ ਹੈਗਾ, ਜਿਹਦੇ ਕਰਕੇ ਇੱਕੀ ਦਿਨਾਂ ਤੋਂ ਮਰਨ ਵਰਤ 'ਚ ਬੈਠੇ ਨੇ।
माननीय सदस्य श्री चंद्रशेखर जी,
ਉਹਨਾਂ ਦੀ ਸਿਹਤ ਬਹੁਤ ਗੰਭੀਰ ਹੋ ਗਈ ਹੈ। ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਕਿਸਾਨ, ਸੱਤ ਸੌ ਕਿਸਾਨ ਸ਼ਹੀਦ ਹੋ ਚੁੱਕੇ ਨੇ, ਇੱਕ ਕਿਸਾਨ ਦੀ ਜਾਨ ਤੁਸੀਂ ਬਚਾ ਸਕਦੇ ਹੋ, ਉਹਨਾਂ ਦੀ ਮੰਗਾਂ ਪੂਰੀ ਕਰਕੇ ਇਸ ਕਿਸਾਨ ਦੀ ਜਾਨ ਬਚਾ ਲਓ।
माननीय सदस्य श्री चंद्रशेखर जी।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਅਤੇ ਦੋਹਾਂ ਫੋਰਮਾਂ ਦੇ ਕੋਆਰਡੀਨੇਟਰ ਸਰਵਨ ਸਿੰਘ ਪੰਧੇਰ ਨੇ ਵੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਅੱਜ ਮੁਲਾਕਾਤ ਕੀਤੀ। ਇਸ ਸਮੇਂ ਕਿਸਾਨ ਸੰਘਰਸ਼ ਦੀ ਭਵਿੱਖ ਦੀ ਰਣਨੀਤੀ ਉੱਤੇ ਚਰਚਾ ਹੋਈ। ਸਰਵਨ ਸਿੰਘ ਪੰਧੇਰ ਨੇ ਇੱਕ ਵੱਖਰੀ ਵੀਡੀਓ ਰਾਹੀਂ ਦੇਖੋ ਕੁਝ ਮੀਡੀਆ ਅਦਾਰਿਆਂ ਉੱਤੇ ਕੀ ਇਲਜ਼ਾਮ ਲਾਏ ਨੇ।
ਦੇਖੋ, ਜਿਹੜੀ ਅਸੀਂ skm ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ, ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ, ਏਜੰਸੀਆਂ ਦੁਖੀ ਨੇ। ਸਾਰੇ ਨਹੀਂ ਮੈਂ ਕਹਿੰਦਾ, ਕੁਝ ਚੈਨਲ ਵੀ ਔਖੇ ਨੇ। ਦੈਨਿਕ ਸਵੇਰਾ ਨੇ ਪਹਿਲੋਂ ਇਹ ਖਬਰ ਛਾਪੀ, ਮਨਜੀਤ ਰਾਏ ਅਮਰਜੀਤ ਮੋੜੀ ਮੋਰਚਾ ਛੱਡ ਕੇ ਚਲੇ ਗਏ ਆ, ਉਹ ਬੇਬੁਨਿਆਦ ਨਿਕਲੀ। ਇਹ ਤੋਂ ਗਾਂਹ ਪ੍ਰੋ ਪੰਜਾਬ ਕਹਿੰਦਾ ਵੀ ਪੰਧੇਰ ਦੀ ਰਾਹੁਲ ਨਾਲ ਗੱਲ ਹੋ ਗਈ, ਕਾਂਗਰਸੀ ਸਾਬਤ ਕਰਨ ਦਾ ਯਤਨ ਕੀਤਾ, ਉਹ ਚਾਲ ਕੁੱਟੀ ਗਈ। ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ। ਫਿਰ ਅਦਾਰਾ ਟ੍ਰਿਬਿਊਨ, ਜਿਹਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ। ਇਹ ਤੋਂ ਗਾਹਾਂ ਲਿਵਿੰਗ ਇੰਡੀਆ, ਜਿਹੜਾ ਰਾਤੀ ਕਹਿੰਦਾ ਦੋਵੇਂ ਫੋਰਮ ਜਿਹੜੇ ਆ ਜੀ ਪਾਟ ਗਏ। ਇਹ ਤੋਂ ਗਾਹਾਂ ਨਹੀਂ ਮੈਂ ਬੋਲਣਾ, ਜੋ ਪੱਤਰਕਾਰ ਦਾ ਨਾਮ ਵੀ ਲਵਾਂਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ। ਭਰਾਓ ਪੰਜਾਬੀਓ, ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ, ਐਵੇਂ ਦੋ ਫੋਰਮ ਖੜੇ ਆ। ਮਾਸਾ ਕਿਸੇ ਚ ਨਾ ਆਇਓ, ਬਾਕੀ ਤੁਹਾਡਾ ਕੰਮ ਆ। ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ।
ਔਰ ਦੂਸਰੀ ਬੇਨਤੀ ਆ, ਜੇ modi ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ modi ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ।
ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇਸ ਮਗਰੋਂ ਸਾਹਮਣੇ ਆ ਕੇ ਮਾਫੀ ਮੰਗੀ। ਨਾਲ ਹੀ ਉਹਨਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਉੱਤੇ ਪ੍ਰਤੀਕਰਮ ਦਿੰਦਿਆਂ ਕੇਂਦਰ ਸਰਕਾਰ ਨੂੰ ਦੇਖੋ ਕੀ ਕਿਹਾ।
सभी पत्रकार भाइयों का सबसे पहले मैं दोनों मोर्चों की तरफ से धन्यवाद करना चाहता हूं। आप हमारे मोर्चे की एक एक बात पूरे दो देश के समक्ष रखने का काम कर रहे हो, सबका इसके लिए धन्यवाद। और उसके बाद हमारी बहनें, हमारी बेटियां, हमारे भाई, हमारे बुजुर्ग, हमारे नौजवान जो इस मोर्चे को समर्थन दे रहे हैं, उन सबका हम दिल की गहराई से धन्यवाद करना चाह रहे हैं कि आप इस मोर्चे को अपना मोर्चा मानकर लड़ रहे हो। ये मोर्चा आप सबका है, आप सब इस मोर्चे को पूरी ताकत से लड़ रहे हो। मैं एक विनती करता हूँ, देखिए, जैसे काका सिंह जी ने बात कही है कि हर वक्त यहाँ पे ये खदशा बना रहता है कि किसी भी समय सरकार हमारे अनशन को तुड़वाने के लिए हमें यहाँ से उठाने का प्रयास कर सकती है। उससे बचने के लिए, मोर्चे को बचाने के लिए जितने हमारे वॉलंटियर्स हैं वो सब अपनी अपनी ड्यूटी पूरी मुस्तैदी से निभा रहे हैं। वही एक डर है इनके अंदर जिसकी वजह से वो कभी कभार आपको सख्ती से बोल जाते हैं। इसके लिए अगर किसी ने भी, हमारे किसी साथी ने, किसी वॉलंटियर ने किसी को भी कड़वा शब्द बोल दिया हो या किसी भी साथी के प्रति मीडिया पे कोई ऐसा शब्द बोल दिया गया हो जो ठीक ना लगे, उसकी हम मोर्चे की तरफ से, मैं अपनी तरफ से क्षमा चाहता हूं और उम्मीद करता हूं कि आप सब माफ़ करोगे। दूसरी बात, मैं जो बात कहनी चाह रहा हूं, वो हमारे देश के गृह मंत्री जी कल कुछ बोले हैं। पहली तो बात ये है कि जो प्रधानमंत्री, गृह मंत्री, ये छोटे पद नहीं होते, ये बहुत बड़े पद होते हैं। इन पदों की मर्यादा बनाए रखने के लिए इन पदों पे बैठे व्यक्तियों को कभी भी लोगों के अंदर गलत इंफॉर्मेशन नहीं देनी चाहिए। जो उन्होंने कल कहा कि हम किसानों को साढ़े तीन गुना एम एस पी से बढ़कर कीमत दे रहे हैं, रेट दे रहे हैं। दुख हुआ ये बात सुनकर कि इतने बड़े पद पे बैठा व्यक्ति इतना भ्रम फैला सकता है क्या देश के अंदर।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਕੀ ਹੁਣ ਕੁਰਸੀ ਖਤਰੇ ਵਿੱਚ ਪੈ ਗਈ ਹੈ? ਦੇਖੋ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਡਾਲੀ ਗਿੱਲ ਨੇ ਐਡਵੋਕੇਟ ਧਾਮੀ ਦੇ ਪੇਸ਼ ਹੋਣ ਤੋਂ ਬਾਅਦ ਕੀ ਆਖਿਆ।
ਉਹਨਾਂ ਨੂੰ ਕਿਹਾ ਸੀ ਸਤਾਰਾਂ ਤਰੀਕ ਤੱਕ ਤੁਸੀਂ ਇੱਥੇ ਵਿਮਨ ਕਮਿਸ਼ਨ 'ਚ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਰੱਖੋ ਇੱਥੇ ਆ ਕੇ। ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਸੀ ਉੱਥੋਂ ਔਰ ਉਸ ਤੋਂ ਬਾਅਦ ਇਹ ਖੁਦ ਆਏ ਨੇ, ਇੱਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ, ਜੋ ਮੈਂ ਕਿਹਾ ਹੈ, ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ, ਮੈਨੂੰ ਉਹਦਾ ਅਫਸੋਸ ਹੈ। ਲੇਕਿਨ ਮੈਂ ਉਹਨਾਂ ਨੂੰ ਇਹੀ ਗੱਲ ਬੜੀ ਸਪਸ਼ਟ ਕਹੀ ਸੀਗੀ ਕਿ ਜੇ ਅਫ- ਗ- ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਬਹੁਤ ਅਫਸੋਸ ਹੈ, ਇਹ ਇਦਾਂ ਨਹੀਂ ਚੱਲਦਾ। ਨਾਰੀ ਜਾਤੀ ਦੇ ਲਈ ਜਿਸ ਤਰੀਕੇ ਦੇ ਤੁਸੀਂ ਇਹ ਇਸਤੇਮਾਲ, ਤੁਹਾਨੂੰ ਸਭ ਨੂੰ ਹੀ ਪਤਾ, ਉਹ ਸੁਣੀ ਵੀ ਹੋਈ ਹੈ ਤੁਸੀਂ। ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਾਰਾਜ਼ਗੀ ਹੈ ਇਸ ਸੈਂਟੈਂਸ ਦੇ ਉੱਤੇ। ਕਮਿਸ਼ਨ ਦੀ ਤਰਫ ਤੋਂ ਸਾਡਾ ਹਮੇਸ਼ਾ ਇਹ ਅਹ, ਰਿਹਾ ਹੈ ਕਿ ਅਸੀਂ ਵਿਮਨ ਦੀ ਮੋਡੈਸਟੀ, ਓਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਰ- ਅਕਸ ਹੈਗਾ, ਉਹਨੂੰ ਕਦੇ ਖਰਾਬ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਮੈਂ ਧਾਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ, ਇਹ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਤੱਕ ਨਹੀਂ ਰਹਿ ਜਾਂਦਾ। ਇਹ ਸਮੁੱਚੀ ਜਿਹੜੀ ਸਾਡੀ ਨਾਰੀ ਹੈ, ਪੰਜਾਬ 'ਚ ਹੈ, ਚਾਹੇ ਦੇਸ਼ ਜਿੱਥੇ ਵੀ ਅਸੀਂ ਬੈਠੇ ਹੋਏ ਹਾਂ, ਵਿਦੇਸ਼ਾਂ 'ਚ ਅਸੀਂ ਬੈਠੇ ਹੋਏ ਹਾਂ, ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਾਰਾਜ਼ਗੀ ਜਤਾਈ ਹੈ ਇਸ ਚੀਜ਼ ਦੀ। ਹੁਣ ਇਹਦਾ ਅਗਲਾ ਸਟੈਪ ਅਸੀਂ ਕੀ ਲੈਣਾ, ਉਹਦੀ ਅਸੀਂ ਜਾਂਚ ਕਰਾਂਗੇ। ਮੈਂ ਬੀਬੀ ਜਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ, ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ, ਉਹਨਾਂ ਨੂੰ ਕਹਾਂਗੀ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ।
ਅਖੀਰ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਨੂੰ ਸੁਣੋ, ਉਹ S K M ਦੀ ਹੋਈ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਬਾਰੇ ਕੀ ਜਾਣਕਾਰੀ ਦੇ ਰਹੇ ਨੇ।
ਸਾਥੀਓ, ਕੱਲ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ, ਜਿਹਦੇ ਵਿੱਚ ਲਗਭਗ ਤੀਹ ਨੁਮਾਇੰਦੇ ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ। ਉਹ ਲਗਭਗ ਤਿੰਨ ਘੰਟੇ ਚੱਲੀ। ਉਹ 'ਤੇ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ, ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਹੈ। ਉਧਰ shambu ਬਾਰਡਰ ਦੇ ਉੱਤੇ ਜਥੇ ਨੇ ਜਿਹੜੇ ਦਿੱਲੀ ਵੱਲ ਨੂੰ ਵਧਣ ਜਾ ਰਹੇ ਨੇ, ਜਿਹਦੇ ਸਰਕਾਰ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦਾ ਵਿਛਾੜਾ ਮਾਰ ਕੇ ਉਹਨਾਂ ਨੂੰ ਜ਼ਖਮੀ ਦਰਜਨਾਂ ਦੇ ਰੂਪ 'ਚ ਜ਼ਖਮੀ ਕੀਤਾ ਹੈ। ਇਹਦੇ ਵਿੱਚ ਸਰਕਾਰ ਨੇ ਜਿਵੇਂ ਡੱਲੇਵਾਲ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ, ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਹਾਂ, ਇਹ ਅਸੀਂ ਤੈਅ ਕੀਤਾ ਹੈ। ਤੇ ਇਸ ਗੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਡਰਾਫਟ ਭੇਜਿਆ ਕੇਂਦਰ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਰਾਹੀਂ ਜਿਹੜੇ ਉਹ ਤਿੰਨ ਕਾਨੂੰਨ ਨੇ ਲਾਗੂ ਕਰਨਗੇ, ਮੰਡੀਕਰਨ ਦੇ, ਏਪੀਐਮਸੀ ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ ਹਵਾਲੇ ਕਰਨ ਵਾਲਾ, ਯਾਨੀ ਉਹ ਜਿਹੜੀਆਂ ਪਾਲਿਸੀਆਂ ਆ ਰਹੀਆਂ ਨੇ ਵੀ ਉਹ ਚੋਰ ਮੋਰੀ ਰਾਹੀਂ ਲਾਗੂ ਕਰਨੇ ਨੇ ਤਿੰਨੇ ਕਾਨੂੰਨ, ਉਹ ਡਰਾਫਟ ਤੇ ਪੜ੍ਹ ਕੇ ਵਿਚਾਰ ਕੀਤਾ। ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਤੇਈ ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਧਰਨੇ ਮਾਰੇ ਜਾਣਗੇ। ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ।